ਅਕਸਰ ਚੱਲਦਾ ਹੁੰਦਾ, ਕਹਿੰਦੇ ਲੀਡਰਾਂ ਨੂੰ ਜਾ ਕੇ ਦੀਵਾਲੀਆਂ ਦਿੱਤੀਆਂ ਜਾਂਦੀਆਂ ਨੇ, ਪਰ ਤੁਸੀਂ ਅੱਜ ਦੀਵਾਲੀ ਆਪਣੇ ਨਾਲ ਸਾਂਝੀ ਕਰਨ ਆਏ ਹੋ।
ਸਾਰਿਆਂ ਦੇ ਮੈਂ ਵਿਊਜ਼ ਲਏ ਤਾਂ ਬੜੇ ਖੁਸ਼ ਨੇ, ਕਹਿੰਦੇ ਨਾਲ ਦੀ ਨਾਲ ਝੋਨਾ ਖੇਤਾਂ ਚੋਂ ਆ ਰਿਹਾ, ਨਾਲ ਦੀ ਨਾਲ ਢੇਰੀ ਹੋ ਰਿਹਾ, ਨਾਲ ਦੀ ਨਾਲ ਛਨਾਈ ਹੋ ਰਹੀ ਹੈ, ਨਾਲ ਦੀ ਨਾਲ ਗੱਟੇ ਭਰੇ ਜਾ ਰਹੇ ਤੇ ਨਾਲ ਦੀ ਨਾਲ ਹੀ ਲਿਫਟਿੰਗ ਹੋ ਰਹੀ ਹੈ। ਇਹ ਸਭ ਤੋਂ ਖੁਸ਼ੀ ਦੀ ਗੱਲ ਹੈ। ਤਾਂ ਮੈਂ ਸਾਰੀ ਮੰਡੀ ਦੇ ਵਿੱਚ ਅੱਜ ਅਸੀਂ ਤੁਰ ਫਿਰ ਕੇ ਜਿਹੜੇ ਹੈ ਲੱਡੂ ਵੰਡੇ ਹੈ, ਕਿਉਂਕਿ ਸਾਨੂੰ ਲੱਗਿਆ ਕਿ ਘਰਾਂ 'ਚ ਬੈਠੇ ਆਪ ਇਕੱਲੇ ਕਿਸੇ ਚੀਜ਼ ਦੇ ਸਵਾਦ ਚੱਖਣ ਦੇ ਨਾਲੋਂ ਅਸੀਂ ਆਪਦੇ ਕਿਸਾਨ ਭਰਾਵਾਂ ਦੇ ਨਾਲ ਜਾ ਕੇ ਜਿਹੜੇ ਹੈ ਬੈਠੀਏ।
ਕਿੰਨੇ ਸਾਲਾਂ ਤੋਂ ਇੱਥੇ ਮੰਡੀ 'ਚ ਆਉਂਦੇ ਹੋ ਤੁਸੀਂ?
ਕਈ ਸਾਲ ਹੋ ਗਏ।
ਤੇ ਕਦੇ ਅੱਜ ਤੱਕ ਆਇਆ ਕੋਈ ਲੀਡਰ? ਸਹੀ ਦੱਸਿਓ ਬਾਈ।
ਨਹੀਂ, ਕੋਈ ਨਹੀਂ ਆਇਆ।
ਹਾਂ, ਤੇ ਅੱਜ ਮਨ ਨੂੰ ਖੁਸ਼ੀ ਤਾਂ ਮਿਲੀ ਹੋਣੀ ਹੈ ਵੀ ਇਹੋ ਜਿਹੇ ਲੀਡਰ ਵੀ ਹੈਗੇ ਸਾਡੇ ਕੋਲ।
ਕੋਈ ਨਹੀਂ ਆਇਆ। ਬਿਲਕੁਲ।
ਬਹੁਤ ਵਧੀਆ ਲੱਗਿਆ ਚੇਅਰਮੈਨ ਸਾਹਿਬ ਆਏ ਇੱਥੇ, ਕਹਿੰਦੇ ਦੁੱਖ ਸਾਂਝੇ ਕਰਨੇ, ਖੁਸ਼ੀਆਂ ਵੰਡਣੀਆਂ ਬਹੁਤ ਵਧੀਆ ਲੱਗਦਾ ਹੈ। ਅੱਗੇ ਕੀ ਪਾਰਟੀਆਂ ਹੁੰਦੀਆਂ ਸੀ, ਤਕਰੀਬਨ ਲੀਡਰਾਂ ਨੂੰ ਨਾ ਮੌਕੇ ਤੇ ਦੇਖਿਆ ਜਾਂਦਾ ਸੀਗਾ ਵੀ ਜਦੋਂ ਵੋਟਾਂ ਆਉਂਦੀਆਂ ਸੀ ਉਸੇ ਟਾਈਮ ਦੇਖਿਆ ਜਾਂਦਾ ਸੀਗਾ ਵੀ ਮਹੀਨਾ ਦੋ ਮਹੀਨਾ ਜਾ ਕੇ ਪੁੱਛਣਾ ਜੀ, ਹਾਂਜੀ ਕੀ ਗੱਲ ਹੈ ਜੀ, ਕਿਵੇਂ ਆ ਹਾਲ ਚਾਲ।
ਆਪਾਂ ਜਾ ਕੇ ਪੁੱਛ ਕੇ ਆ ਜਾਈਦਾ ਹੈ, ਉਹਨਾਂ ਨਾਲ ਕੁਛ ਨਾ ਕੁਛ ਬੈਠ ਕੇ ਖੁੱਲ੍ਹ ਕੇ ਗੱਲਾਂ ਬਾਤਾਂ ਕੀਤੀਆਂ ਨਾ, ਮਠਿਆਈਆਂ ਵੰਡੀਆਂ ਜਾਣ। ਇਹ ਜੋ ਇਸ ਵਾਰ ਅਸੀਂ ਬੈਠੇ ਆ ਨਾਲ, ਮੈਨੂੰ ਤਕਰੀਬਨ 2 ਘੰਟੇ ਇੱਥੇ ਸਮਾਂ ਹੋ ਗਿਆ ਆਇਆਂ ਨੂੰ।
ਰੋਸ਼ਨੀਆਂ ਦਾ ਤਿਉਹਾਰ ਦੀਵਾਲੀ, ਜਿੱਥੇ ਇੱਕ ਦੂਸਰੇ ਦੇ ਨਾਲ ਮਿਠਾਈਆਂ ਵੰਡ ਕੇ ਗਲੇ ਮਿਲ ਕੇ ਤਿਉਹਾਰ ਮਨਾਇਆ ਜਾਂਦਾ। ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦਾ ਕਲਚਰ ਐਸਾ ਹੈ, ਕਹਿੰਦੇ ਹਰ ਬੰਦੇ ਨੂੰ ਦੀਵਾਲੀ ਦੇ ਤਿਉਹਾਰ ਦੇ ਉੱਪਰ ਖੁਸ਼ੀਆਂ ਪਰੋਸੀਆਂ ਜਾਂਦੀਆਂ ਨੇ। ਤਾਂ ਦਾਣਾ ਮੰਡੀ ਦੇ ਵਿੱਚ ਮੌਜੂਦ ਆ, ਕਿਉਂਕਿ ਇਹ ਵੇਲਾ ਫਸਲਾਂ ਦਾ ਚੱਲ ਰਿਹਾ, ਕਿਉਂਕਿ ਇਸ ਵੇਲੇ ਜਿਹੜੀ ਫਸਲ ਉਹ ਮੰਡੀ ਦੇ ਵਿੱਚ ਭਰਪੂਰ ਆਈ ਹੋਈ ਹੈ। ਪਰ ਤਸਵੀਰ ਦਿਖਾ ਦਈਏ, ਤਲਾਈ ਦਾ ਕੰਮ ਚੱਲ ਰਿਹਾ, ਦੂਸਰੇ ਪਾਸੇ ਕਿਸਾਨ ਆਪਣੀ ਜਿਹੜੀ ਫਸਲ ਹੈ ਉਹ ਮੰਡੀ ਦੇ ਵਿੱਚ ਲੈ ਕੇ ਪਹੁੰਚੇ ਹੋਏ ਆ। ਤਾਂ ਇਹ ਦਿਨ ਨੇ ਜਿਹੜੇ, ਇਹ ਦਿਨ ਹਰ ਇਨਸਾਨ ਦਾ ਜੀ ਕਰਦਾ ਵੀ ਮੈਂ ਘਰੇ ਜਾਵਾਂ, ਘਰ 'ਚ ਬੈਠ ਕੇ ਦੀਵਾਲੀ ਮਨਾਵਾਂ। ਤਾਂ ਉੱਥੇ ਹੀ ਜਦੋਂ ਕੁਝ ਐਸੀਆਂ ਮਜਬੂਰੀਆਂ ਬਣ ਜਾਂਦੀਆਂ ਨੇ, ਕਿਉਂਕਿ ਫਸਲਾਂ ਲੈ ਕੇ ਕਿਸਾਨ ਇੱਥੇ ਆਏ ਹੋਏ ਆ, ਤਾਂ ਉੱਥੋਂ ਆਪਦੀ ਫਸਲ ਦੀ ਵੀ ਰਾਖੀ ਰੱਖਣੀ ਹੁੰਦੀ ਹੈ। ਬਹੁਤ ਸਾਰੇ ਕਿਸਾਨ ਇਸ ਸਮੇਂ ਮੰਡੀਆਂ ਦੇ ਵਿੱਚ ਹੀ ਨੇ। ਤਾਂ ਦੂਸਰੇ ਪਾਸੇ ਗੱਲ ਕਰੀਏ ਤਾਂ ਅੱਜ ਇੱਕ ਵਿਲੱਖਣ ਤਸਵੀਰ ਦਿਖਾਉਣ ਜਾ ਰਹੇ ਹਾਂ। ਕਹਿੰਦੇ ਲੀਡਰ ਉਹ ਨਹੀਂ ਹੁੰਦੇ ਜਿਹੜੇ ਚਿੱਟੇ ਕੁੜਤੇ ਪਜਾਮੇ ਪਾ ਕੇ ਇਹਨਾਂ ਦੇ ਕੋਲ ਦੀ ਲੰਘ ਜਾਣ। ਇਹਨਾਂ ਦੇ ਨਾਲ ਹਰ ਖੁਸ਼ੀ ਅਤੇ ਦੁੱਖ ਹੈ ਜਿਹੜਾ ਉਹ ਲੀਡਰਾਂ ਨੂੰ ਸਾਂਝਾ ਕਰਨਾ ਚਾਹੀਦਾ। ਤਾਂ ਅੱਜ ਤਸਵੀਰ ਬਦਲਦੀ ਦਿਖਾਉਂਦੇ ਹਾਂ। ਤਾਂ ਸਾਡੇ ਨਾਲ ਚੇਅਰਮੈਨ ਸਾਹਿਬ ਨੇ ਇੱਥੇ ਤਸਵੀਰ ਦਿਖਾ ਦਿੰਦੇ ਹਾਂ, ਲੱਡੂਆਂ ਦੇ ਡੱਬੇ ਲੈ ਕੇ ਇਹਨਾਂ ਵੀਰਾਂ ਦੇ ਲਈ ਇੱਥੇ ਪਹੁੰਚੇ ਆ, ਕਿਉਂਕਿ ਇਹ ਤਸਵੀਰ ਤਾਂ ਵੱਖਰੀ ਹੈ ਕਿਉਂਕਿ ਅਕਸਰ ਜਦੋਂ ਕਹਿੰਦੇ ਹੁੰਦੇ ਨਾ ਵੱਡੇ ਵੱਡੇ ਅਫਸਰਾਂ ਨੂੰ ਜਾ ਕੇ ਦੀਵਾਲੀਆਂ ਦਿੱਤੀਆਂ ਜਾਂਦੀਆਂ ਨੇ, ਅਕਸਰ ਚੱਲਦਾ ਹੁੰਦਾ ਕਹਿੰਦੇ ਲੀਡਰਾਂ ਨੂੰ ਜਾ ਕੇ ਦੀਵਾਲੀਆਂ ਦਿੱਤੀਆਂ ਜਾਂਦੀਆਂ ਨੇ, ਪਰ ਤੁਸੀਂ ਅੱਜ ਦੀਵਾਲੀ ਆਪਣੇ ਨਾਲ ਸਾਂਝੀ ਕਰਨ ਆਏ ਹੋ। ਕਿਸ ਤਰ੍ਹਾਂ ਚੱਲ ਰਿਹਾ ਸੀ ਮਨ ਦੇ ਵਿੱਚ ਜਦੋਂ ਘਰ ਦੇ ਵਿੱਚ ਬੈਠ ਕੇ ਦੇਖਦੇ ਸੀ, ਸੋਚਦੇ ਸੀ ਵੀ ਇਹਨਾਂ ਵੀਰਾਂ ਕੋਲੇ ਵੀ ਪਹੁੰਚਣਾ?
ਦੇਖੋ ਜੀ, ਕਿਸਾਨ ਦੇ ਪੁੱਤ ਹੈ, ਕਿਸਾਨੀ ਕਰਦੇ ਆ, ਕਿਸਾਨੀ ਨਾਲ ਜੁੜੇ ਹੋਏ ਆ ਔਰ ਚਾਹੇ ਤਿਉਹਾਰਾਂ ਦੇ ਦਿਨ ਹੈ, ਪਰ ਮੈਂ ਇੱਥੇ ਮੰਡੀ ਦੇ ਵਿੱਚ ਆ ਕੇ ਲੱਗਿਆ ਕਿ ਕਿਸਾਨ ਭਰਾਵਾਂ ਦੇ ਨਾਲ, ਮਜ਼ਦੂਰ ਭਰਾਵਾਂ ਦੇ ਨਾਲ ਜਿਹੜੀ ਖੁਸ਼ੀ ਸਾਂਝੀ ਕੀਤੀ ਜਾਵੇ, ਕਿਉਂਕਿ ਜਿਹੜਾ ਇਹ ਸੀਜ਼ਨ ਹੈ ਇਹ ਬਿਲਕੁਲ ਦੀਵਾਲੀ ਦੇ ਹੁਣ ਵਿੱਚ ਆਉਂਦਾ। ਪਹਿਲਾਂ ਹੁੰਦੇ ਸੀ ਝੋਨੇ ਬਹੁਤ ਅਗੇਤੇ ਹੁੰਦੇ ਸੀਗੇ, ਹੁਣ ਝੋਨੇ ਦੇ ਜਿਹੜੇ ਨਵੇਂ ਬੀਜ ਹੈ ਜਾਂ ਝੋਨੇ ਨਵੇਂ ਬੀਜ ਇਹਨਾਂ ਨੂੰ ਪ੍ਰੈਫਰ ਕੀਤੇ ਜਾਂਦੇ ਆ, ਤਾਂ ਉਹ ਇਹ ਸੀਜ਼ਨ ਦੇ ਵਿੱਚ ਹੀ ਆਉਂਦੇ ਆ। ਪਰ ਮੈਂ ਨਾਲ ਇੱਕ ਬਹੁਤ ਖੁਸ਼ੀ ਦੀ ਗੱਲ ਇਹ ਹੈ ਕਿ ਮੈਂ ਆ ਕੇ ਸਾਰੇ ਕਿਸਾਨਾਂ ਨੂੰ, ਵੀਰਾਂ ਨੂੰ ਮਿਲਿਆ, ਇੱਥੇ ਨਾਲ ਮਜ਼ਦੂਰ ਵੀਰਾਂ ਨੂੰ ਮਿਲਿਆ ਔਰ ਸਾਰਿਆਂ ਦੇ ਮੈਂ ਵਿਊਜ਼ ਲਏ ਤਾਂ ਬੜੇ ਖੁਸ਼ ਨੇ। ਕਹਿੰਦੇ ਨਾਲ ਦੀ ਨਾਲ ਝੋਨਾ ਖੇਤਾਂ ਚੋਂ ਆ ਰਿਹਾ, ਨਾਲ ਦੀ ਨਾਲ ਢੇਰੀ ਹੋ ਰਿਹਾ, ਨਾਲ ਦੀ ਨਾਲ ਛਨਾਈ ਹੋ ਰਹੀ ਹੈ, ਨਾਲ ਦੀ ਨਾਲ ਗੱਟੇ ਭਰੇ ਜਾ ਰਹੇ ਤੇ ਨਾਲ ਦੀ ਨਾਲ ਹੀ ਲਿਫਟਿੰਗ ਹੋ ਰਹੀ ਹੈ, ਜਿਹੜੀ ਸਭ ਤੋਂ ਖੁਸ਼ੀ ਦੀ ਗੱਲ ਹੈ। ਤਾਂ ਮੈਂ ਸਾਰੀ ਮੰਡੀ ਦੇ ਵਿੱਚ ਅੱਜ ਅਸੀਂ ਤੁਰ ਫਿਰ ਕੇ ਜਿਹੜੇ ਹੈ ਲੱਡੂ ਵੰਡੇ ਹੈ, ਕਿਉਂਕਿ ਸਾਨੂੰ ਲੱਗਿਆ ਕਿ ਘਰਾਂ 'ਚ ਬੈਠੇ ਆਪ ਇਕੱਲੇ ਕਿਸੇ ਚੀਜ਼ ਦੇ ਸਵਾਦ ਚੱਖਣ ਦੇ ਨਾਲੋਂ ਅਸੀਂ ਆਪਦੇ ਕਿਸਾਨ ਭਰਾਵਾਂ ਦੇ ਨਾਲ ਜਾ ਕੇ ਜਿਹੜੇ ਹੈ ਬੈਠੀਏ। ਪਰ ਮੈਨੂੰ ਇੱਥੇ ਖੁਸ਼ੀ ਇਸ ਗੱਲ ਦੀ ਹੋਈ ਹੈ ਕਿ ਇਹਨਾਂ ਨੇ ਸਰਕਾਰ ਦੀ ਬੜੀ ਵਾਹ ਵਾਹ ਕੀਤੀ ਔਰ ਸਰਕਾਰ ਦੇ ਬੜੇ ਸ਼ੋਲੇ ਗਾਏ ਕਿ ਇਸ ਤਰੀਕੇ ਦਾ ਜਿਹੜਾ ਵਰਕ ਹੈ ਜਿਹੜਾ ਇਸ ਵਾਰ ਹੋ ਰਿਹਾ ਹੈ ਬਹੁਤ ਵਧੀਆ। ਨਾਲ ਦੀ ਨਾਲ ਕਹਿੰਦੇ ਇੱਕ ਦਿਨ ਝੋਨਾ ਲੈ ਕੇ ਦੂਜੇ ਦਿਨ ਘਰਾਂ ਨੂੰ ਜਾਈਦਾ ਤੇ ਝੋਨਾ ਕੁਛ ਕੱਲ ਵੱਢੀ ਜਾਂਦੇ ਆ, ਕੁਛ ਵੱਢੀ ਜਾ ਰਿਹਾ, ਕੁਛ 2 ਦਿਨ ਪਹਿਲਾਂ ਵੱਢਿਆ, ਕੁਛ ਪਿੱਛੋਂ ਵੱਢਿਆ ਜਾਏਗਾ ਦੀਵਾਲੀ ਤੋਂ। ਸੋ ਜਿਵੇਂ ਜਿਵੇਂ ਝੋਨਾ ਆ ਰਿਹਾ ਉਵੇਂ ਉਵੇਂ ਚੁਕਾਈ ਹੋ ਰਹੀ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਕਿ ਜਿਨ੍ਹਾਂ ਨੇ ਉਹਨਾਂ ਦੇ ਵਿਜ਼ਨ ਸਦਕਾ, ਉਹਨਾਂ ਦੇ ਵਿਊ ਸਦਕਾ, ਉਹਨਾਂ ਦੇ ਜਿਹੜੇ ਆਰਡਰ ਸਦਕਾ ਜਿਹੜੇ ਹੈ ਨਾਲ ਦੀ ਨਾਲ ਝੋਨੇ ਦੀ ਚੁਕਾਈ ਹੋ ਰਹੀ ਹੈ ਤੇ ਕਿਸਾਨ ਆਪਦੇ ਆਪਦੇ ਘਰਾਂ ਨੂੰ ਜਾ ਰਹੇ ਆ।
ਅੱਜ ਮਨ ਨੂੰ ਸਕੂਨ ਮਿਲਿਆ ਹੋਣਾ ਜਦੋਂ ਇੱਥੇ ਆਏ ਹੋ, ਕਿਉਂਕਿ ਅਕਸਰ ਜਿਵੇਂ ਮੈਂ ਪਹਿਲਾਂ ਕਿਹਾ ਵੀ ਵੱਡੇ ਵੱਡੇ ਲੀਡਰਾਂ ਨੂੰ ਦੀਵਾਲੀ ਦੇਣ ਜਾਂਦੇ ਆ, ਪਰ ਤੁਸੀਂ ਅੱਜ ਕਿਸਾਨਾਂ ਨਾਲ ਦੀਵਾਲੀ ਸਾਂਝੀ ਕਰਨ ਆਏ ਹੋ, ਆਪਣੇ ਮਜ਼ਦੂਰ ਭਰਾਵਾਂ ਨਾਲ ਜੁੜਿਆ।
ਬਿਲਕੁਲ ਜੀ, ਬਹੁਤ ਸਕੂਨ ਮਿਲਦਾ ਹੈ ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਕਰਕੇ। ਅੱਜ ਵੀ ਬੜਾ ਸਕੂਨ ਮਿਲਿਆ ਔਰ ਉਹ ਸਕੂਨ ਉਦੋਂ ਬੜਾ ਮਿਲਿਆ ਜਦੋਂ ਖੁਸ਼ੀ ਦੇ ਪਲ ਉਹਨਾਂ ਦੇ ਮੁੱਖੋਂ ਅਸੀਂ ਸੁਣਿਆ ਔਰ ਸਾਂਝੇ ਕੀਤੇ ਹੈਗੇ, ਕਿਉਂਕਿ ਹਮੇਸ਼ਾ ਹੁੰਦਾ ਕਿ ਜਦੋਂ ਪਹਿਲਾਂ ਸਰਕਾਰਾਂ ਆਉਂਦੀਆਂ ਸੀਗੀਆਂ ਤਾਂ ਹਮੇਸ਼ਾ ਮੰਡੀਆਂ 'ਚ 2-2 ਮਹੀਨੇ ਕਿਸਾਨ ਬੈਠੇ ਰਹਿੰਦੇ ਸੀਗੇ। ਤਾਂ ਕਈ ਵਾਰ ਤਾਂ ਇਹ ਹੁੰਦਾ ਸੀ ਵੀ ਸੀਜ਼ਨ ਤੋਂ, ਦੀਵਾਲੀ ਤੋਂ ਮਹੀਨਾ ਪਹਿਲਾਂ ਆਉਂਦੇ, ਮਹੀਨਾ ਬਾਅਦ ਵੀ ਤੱਕ ਉਹ ਬੈਠੇ ਰਹਿੰਦੇ ਸੀਗੇ। ਪਰ ਇਹ ਜਿਹੜਾ ਹੁਣ ਹੈ, ਹੁਣ ਦੀ ਸਰਕਾਰ ਆ ਜਾਂ ਹੁਣ ਦੇ ਕੰਮ ਹੈ, ਇੱਕ ਦਿਨ ਪਹਿਲਾਂ ਝੋਨਾ ਆ ਰਿਹਾ, ਸੇਮ ਡੇ ਛਨਾਈ ਹੋ ਰਹੀ ਹੈ ਔਰ ਗੱਟੇ ਭਰੇ ਜਾ ਰਹੇ, ਲਿਫਟਿੰਗ ਨਾਲ ਦੀ ਨਾਲ ਹੋ ਰਹੀ ਹੈ, ਕੋਈ ਗੱਟਿਆਂ ਦੀ ਕਮੀ ਨਹੀਂ, ਕੋਈ ਕਿਸੇ ਚੀਜ਼ ਦੀ ਕਮੀ ਨਹੀਂ। ਤੁਸੀਂ ਕਿਸਾਨਾਂ ਦੇ ਨਾਲ ਸਾਰੇ ਅਸੀਂ ਆਪਦੇ ਜਿਹੜੇ ਵਿਚਾਰ ਸਾਂਝੇ ਕੀਤੇ ਤੇ ਬੜੀ ਖੁਸ਼ੀ ਹੋਈ ਇਸ ਗੱਲ ਦੇ ਨਾਲ।
ਅੱਜ ਫਿਰ ਬੈਠੇ ਕਿੱਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਸਾਂਝੀਆਂ, ਤਾਂ ਉਹ ਪਿੰਡਾਂ ਵਾਲੀਆਂ ਗੱਲਾਂ ਬਾਤਾਂ ਨਾਲ ਚੱਲੀਆਂ ਹੌਲੀ ਹੌਲੀ ਵੀ ਭਾਈ ਉਹ ਵੇਲਾ ਹੋਰ ਸੀ ਤੇ ਆਹ ਵੇਲਾ ਹੁਣ ਬਦਲ ਗਿਆ।
ਹਾਂ ਬਿਲਕੁਲ ਜੀ, ਕਿਉਂਕਿ ਆਪ ਵੀ ਝੋਨੇ ਦੀਆਂ ਕਟਾਈਆਂ ਕੀਤੀਆਂ, ਆਪ ਵੀ ਮੰਡੀਆਂ 'ਚ ਪਹਿਲਾਂ ਬੈਠੇ ਉਹਨਾਂ ਸਮਿਆਂ 'ਚ ਆਪ ਵੀ ਵੇਚਿਆ, ਪਰ ਜਿਹੜਾ ਹੁਣ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਨਾਲ ਪੁੱਛੀਦਾ ਵੀ ਕਿੱਦਾਂ ਝਾੜ ਰਿਹਾ ਝੋਨੇ ਦਾ, ਕੀ ਸਿਸਟਮ ਰਿਹਾ, ਕਿਵੇਂ ਚੱਲ ਰਿਹਾ ਹੈ, ਕਿਵੇਂ ਜਿਹੜੇ ਝੋਨੇ ਦਾ ਲਿਫਟਿੰਗ ਹੋ ਰਹੀ ਹੈ ਔਰ ਆਉਣ ਵਾਲੇ ਸਮੇਂ 'ਚ ਕਿਹੜੇ ਕਣਕ ਦੇ ਬੀਜ ਬੀਜਣ ਜਾ ਰਹੇ ਹੋ, ਕਿਹੜੇ ਝੋਨੇ ਦੇ ਜਿਹੜਾ ਬੀਜ ਨੇ ਵੱਧ ਝਾੜ ਦਿੱਤਾ। ਸੋ ਬੜਾ ਸਕੂਨ ਮਿਲਦਾ ਇਹਨਾਂ ਗੱਲਾਂ ਕਰਕੇ। ਔਰ ਕਿਸਾਨ ਵੀ ਅੱਜ ਕੱਲ੍ਹ ਦਾ ਬਹੁਤ ਸਿਆਣੇ ਕਿਸਾਨ ਹੈ। ਮੈਂ ਇਹਨਾਂ ਦਾ ਧੰਨਵਾਦ ਦਿਲੋਂ ਇਸ ਕਰਕੇ ਕਰਦਾ। ਦੇਖੋ ਜੀ ਜੱਸੀ, ਜਿਹੜੀ ਸਭ ਤੋਂ ਵੱਡੀ ਗੱਲ ਹੈ ਔਰ ਸਭ ਤੋਂ ਪਿਆਰੀ ਗੱਲ ਹੈ, ਸਭ ਤੋਂ ਵਧੀਆ ਗੱਲ ਹੈ ਕਿ ਜਿਹੜਾ ਹੁਣ ਦਾ ਕਿਸਾਨ ਹੈ ਸੁੱਕਾ ਝੋਨਾ ਮੰਡੀਆਂ 'ਚ ਲੈ ਕੇ ਆ ਰਿਹਾ। ਮੈਂ ਬਾਕੀ ਬੇਨਤੀ ਕਰਦਾ ਜਿਨ੍ਹਾਂ ਨੇ ਝੋਨੇ ਦੀ ਕਟਾਈ ਕਰਨੀ ਹੈ ਕਿ ਸੁੱਕਾ ਝੋਨਾ ਮੰਡੀਆਂ 'ਚ ਲੈ ਕੇ ਆਵੋ, ਪਰ ਜਿਹੜਾ ਹੁਣ ਝੋਨਾ ਆਇਆ ਸੁੱਕਾ ਝੋਨਾ ਮੰਡੀਆਂ 'ਚ ਆ ਰਿਹਾ ਔਰ ਇਸ ਕਰਕੇ ਨਾਲ ਦੀ ਨਾਲ ਜਿਹੜਾ ਸਖਤ ਕੰਮ ਆ ਪੂਰਨ ਜਿਹੜਾ ਹੋ ਰਿਹਾ ਪੂਰਾ ਚੱਲ।
ਸਰਦਾਰ ਸਾਹਿਬ, ਜਦੋਂ ਇਹ ਤੁਹਾਡੇ ਕੋਲੇ ਪਹੁੰਚੇ, ਸੁਣਿਆ ਸੀ ਕਦੇ, ਦੇਖਿਆ ਸੀ ਕਦੇ ਲੀਡਰ ਵੀ ਮੰਡੀ ਜਾ ਕੇ ਦੀਵਾਲੀ ਸਾਂਝੀ ਕਰੂਗਾ ਕੋਈ?
ਨਹੀਂ,
ਇਹ ਪਹਿਲੀ ਵਾਰੀ ਆਏ।
ਹਾਂ, ਕਿੰਨੇ ਸਾਲਾਂ ਤੋਂ ਇੱਥੇ ਮੰਡੀ ਚ ਆਉਂਦੇ ਤੁਸੀਂ?
ਮੈਨੂੰ ਕਈ ਸਾਲ ਹੋ ਗਏ ਸੀ।
ਤੇ ਕਦੇ ਅੱਜ ਤੱਕ ਆਇਆ ਕੋਈ ਲੀਡਰ? ਸਹੀ ਦੱਸਿਓ ਬਾਈ।
ਨਹੀਂ ਨਹੀਂ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਹਾਂ, ਪੁੱਛਿਆ ਵੀ ਨਹੀਂ ਹੋਣਾ ਕਦੇ ਦੀਵਾਲੀ ਤੇ ਕਿਸੇ ਨੇ।
ਨਾ, ਕੁਛ ਨਹੀਂ।
ਤੇ ਅੱਜ ਮਨ ਨੂੰ ਖੁਸ਼ੀ ਤਾਂ ਮਿਲੀ ਹੋਣੀ ਹੈ ਵੀ ਇਹੋ ਜਿਹੇ ਲੀਡਰ ਵੀ ਹੈਗੇ ਸਾਡੇ ਕੋਲ।
ਹਾਂਜੀ, ਬਿਲਕੁਲ।
ਹਾਂ, ਤਾਂ ਕਿਵੇਂ ਲੱਗਿਆ ਜੀ ਅੱਜ ਜਦੋਂ ਇਹ ਮਿਲਣ ਆਏ, ਇੱਥੇ ਆ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ, ਮਿਠਾਈ ਸਾਂਝੀ ਕੀਤੀ?
ਬਹੁਤ ਖੁਸ਼ੀ ਹੋਈ ਜੀ। ਧੰਨਵਾਦ ਕਰਦੇ ਹਾਂ ਆਪਾਂ ਚੇਅਰਮੈਨ ਸਾਹਿਬ ਦਾ, ਇਹਨਾਂ ਨੇ ਆ ਕੇ ਮਠਿਆਈਆਂ ਵੰਡੀਆਂ।
ਤਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਕਹਿੰਦੇ ਨੇ ਹੁੰਦੇ ਬਦਲਾਵ ਵੱਲ ਤੁਰੀਆਂ ਨੇ, ਕਿਉਂਕਿ ਅਕਸਰ ਅੱਗੇ ਲੀਡਰ ਆਉਂਦੇ ਸੀ, ਇੱਕ ਵਾਰ ਪਲਾਈ ਵੇਲੇ, ਸ਼ੁਰੂ ਵੇਲੇ, ਸ਼ੁਰੂਆਤ ਵੇਲੇ ਆ ਜਾਣਾ, ਉਸ ਤੋਂ ਬਾਅਦ ਪੁੱਛਣਾ ਹੀ ਨਾ ਵੀ ਭਾਈ ਕਿਵੇਂ ਹੋ। ਪਰ ਤਿਉਹਾਰ ਤੇ ਤਾਂ ਖਾਸ ਕਰਕੇ, ਕਿਉਂਕਿ ਇਹਨਾਂ ਕੋਲ ਵੀ ਰੁਝੇਵੇਂ ਬਹੁਤ ਨੇ।
ਹਾਂਜੀ, ਇਹ ਤਾਂ ਬਿਲਕੁਲ ਹੈਗਾ ਜੀ, ਆਪਦੇ ਆਪਦੇ ਵੈਸੇ ਟਾਈਮ ਕੱਢ ਕੇ ਆਏ।
ਬਿਲਕੁਲ। ਤਾਂ ਕਿਵੇਂ ਲੱਗਿਆ ਜੀ ਅੱਜ ਦੀਵਾਲੀ ਮਨਾ ਰਹੇ ਹੋ, ਸਾਰੇ ਰਲ ਮਿਲ ਕੇ ਮਨਾ ਰਹੇ ਹੋ, ਕਿਉਂਕਿ ਤਿਉਹਾਰ ਹੈ, ਘਰੇ ਜਾਣ ਨੂੰ ਵੀ ਜੀ ਕਰਦਾ ਹੋਣਾ, ਪਰ ਚੇਅਰਮੈਨ ਸਾਹਿਬ ਆਪ ਚੱਲ ਕੇ ਆ ਗਏ।
ਬਹੁਤ ਵਧੀਆ ਲੱਗਿਆ ਜੀ। ਉਹ ਤਾਂ ਪਹਿਲੀ ਵਾਰ ਚੇਅਰਮੈਨ ਸਾਹਿਬ ਸਾਡੇ ਕੋਲ ਮਿਲਣ ਆਏ ਆ, ਸਾਡੇ ਨਾਲ ਦੀਵਾਲੀ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ, ਮਠਿਆਈ ਖਵਾਈ ਆ ਸਾਨੂੰ। ਹੋਰ ਮੰਡੀ ਦੇ ਵਿੱਚ ਸਰਕਾਰ ਦੇ ਦਰਜਾ ਪ੍ਰਬੰਧ ਬਹੁਤ ਵਧੀਆ ਹੈ। ਝੋਨਾ ਆਉਂਦਾ ਜੀ, ਨਾਲ ਦੀ ਨਾਲ ਚੜ੍ਹਾਈ ਭਰਿਆ ਜਾਂਦਾ ਹੈ। ਜ਼ਿਆਦਾ ਤੋਂ ਜ਼ਿਆਦਾ ਕੀ ਇੱਕ ਦਿਨ ਲੱਗਦਾ ਹੈ, ਇਹਨਾਂ ਜਿੱਥੇ 10-10 ਦਿਨ ਲੱਗਦੇ ਸੀ। ਨਾਲ ਦੀ ਨਾਲ ਲਿਫਟਿੰਗ ਵਧੀਆ ਹੋਈ ਹੈ ਜੀ, ਹਰ ਸਾਧ ਨੂੰ ਜਗ੍ਹਾ ਮਿਲਦੀ ਹੈ ਤੇ
ਲੱਗਦਾ ਸੀਐਮ ਸਾਹਿਬ ਜਿਵੇਂ ਕਹਿ ਰਹੇ ਸੀ ਵੀ ਹੁਣ ਕਿਸਾਨ ਨੂੰ ਤੰਗ ਹੋਣ ਦੀ ਲੋੜ ਨਹੀਂ, ਕੋਸ਼ਿਸ਼ ਕਰਾਂਗੇ ਵੀ ਉਹਨਾਂ ਦੇ ਜਿਹੜਾ ਖਾਤੇ 'ਚ ਪੈਸੇ ਵੀ ਟਾਈਮ ਸਿਰ ਆ ਜਾਣ, ਕਟਾਈ ਵੀ ਟਾਈਮ ਸਿਰ ਹੋ ਜਾਏ, ਕਿਸਾਨ ਨੂੰ ਮੰਡੀਆਂ 'ਚ ਨਹੀਂ ਹੋਣ ਦੇਣਾ।
ਪੈਸੇ ਵੀ ਤਕਰੀਬਨ ਆ ਹੀ ਰਹੇ ਆ ਜੀ। ਹਾਂਜੀ, ਤੇ ਜਿਹੜਾ ਰੋਲਣ ਵਾਲਾ ਕੰਮ ਹੈ ਉਹ ਵੀ ਬਹੁਤ ਘੱਟ ਹੈ ਜੀ। ਬਹੁਤ ਵਧੀਆ ਪ੍ਰਬੰਧ ਚੱਲ ਰਿਹਾ ਹੈ ਮੰਡੀ ਦੇ ਵਿੱਚ, ਸਾਰੇ ਪ੍ਰਬੰਧ ਪਾਣੀ ਵਗੈਰਾ ਦੇ ਹੈਗੇ ਆ।
ਬਿਲਕੁਲ।
ਹਾਂਜੀ, ਤੇ ਧੰਨਵਾਦੀ ਹੈ ਚੇਅਰਮੈਨ ਸਾਹਿਬ ਦੇ, ਜਿਹੜੇ ਪਹਿਲੀ ਵਾਰੀ ਸਾਨੂੰ ਚੇਅਰਮੈਨ ਬਣਾਏ।
ਤਾਂ ਹੂੰ
ਇਹ ਚਾਬੀ ਦੇ ਸਾਹਿਬ ਦੇ ਵੀ ਧੰਨਵਾਦੀ, ਜਿਨ੍ਹਾਂ ਨੇ ਆਪਣੇ ਪ੍ਰਬੰਧ ਕਰਕੇ ਦਿੱਤੇ।
ਬਿਲਕੁਲ। ਤਾਂ ਕਹਿੰਦੇ ਅੱਜ ਤੱਕ ਕੋਈ ਆਇਆ ਨਹੀਂ।
ਨਹੀਂ, ਦੇਖੋ, ਜਿੱਥੋਂ ਤੱਕ ਮੇਰੀ ਗੱਲ ਆ ਤਾਂ ਮੈਂ ਹਰ ਇੱਕ ਸੀਜ਼ਨ ਦੇ ਵਿੱਚ ਮੰਡੀ ਦੇ ਵਿੱਚ ਆ ਕੇ ਆਈਦਾ ਹੈਗਾ, ਜਦੋਂ ਵੀ ਆਮ ਆਦਮੀ ਪਾਰਟੀ ਸਰਕਾਰ ਆਈ ਆ।
ਹਾਂ
ਹਾਂ, ਇਹ ਮਨ ਚ ਪਹਿਲੀ ਰਹੀ ਵੀ ਆਪਾਂ ਜਾ ਕੇ ਪੁੱਛ ਕੇ ਆ ਜਾਈਦਾ ਹੈ, ਉਹਨਾਂ ਨਾਲ ਕੁਛ ਨਾ ਕੁਛ ਬੈਠ ਕੇ ਖੁੱਲ੍ਹ ਕੇ ਗੱਲਾਂ ਬਾਤਾਂ ਕੀਤੀਆਂ ਨਾ, ਮਠਿਆਈਆਂ ਵੰਡੀਆਂ ਜਾਣ।
ਹਾਂ, ਬਿਲਕੁਲ। ਹਾਂ,
ਇਹ ਜੋ ਇਸ ਵਾਰ ਅਸੀਂ ਬੈਠੇ ਆ ਨਾਲ, ਮੈਨੂੰ ਤਕਰੀਬਨ 2 ਘੰਟੇ ਇੱਥੇ ਸਮਾਂ ਹੋ ਗਿਆ ਆਇਆਂ ਨੂੰ, ਸਾਰਿਆਂ ਦੇ ਨਾਲ ਬੈਠ ਕੇ ਪਿੱਛੋਂ ਲੈ ਕੇ ਆਏ ਆ ਤੇ ਔਰ ਮਠਿਆਈਆਂ ਨਾਲ ਸਾਂਝੀਆਂ ਕੀਤੀਆਂ। ਇਹਦੇ ਨਾਲ ਖੁਸ਼ੀ ਵਧੀਆ, ਪਿਆਰ ਵੀ ਵਧਿਆ ਤੇ ਸਾਡੀਆਂ ਗੱਲਾਂ ਵੀ ਖੁੱਲ੍ਹ ਕੇ ਸਾਂਝੀਆਂ ਹੋਈਆਂ ਔਰ ਇਹਨਾਂ ਨੇ ਸਰਕਾਰ ਦਾ ਨਾਲ ਦੇ ਨਾਲ ਧੰਨਵਾਦ ਵੀ ਕੀਤਾ ਤੇ ਇਸ ਕਰਕੇ ਮਨ ਨੂੰ ਅੱਜ ਬਹੁਤ ਖੁਸ਼ੀ ਹੈ।
ਬ੍ਰਦਰ, ਦੀਵਾਲੀ ਦਾ ਤਿਉਹਾਰ ਹੈ ਤੇ ਉਹ ਇਹਨਾਂ ਜਗ੍ਹਾਵਾਂ ਦੇ ਉੱਪਰ ਪਹੁੰਚਦੇ ਨੇ ਤਾਂ ਇੱਥੇ ਆ ਕੇ ਗੱਲਬਾਤ ਕਰਦੇ ਨੇ, ਤਾਂ ਜਦੋਂ ਜਦੋਂ ਕੋਈ ਐਸੇ ਐਸੇ ਪਲ ਆਉਂਦੇ ਨੇ, ਲੱਗਦਾ ਵੀ ਖੁਸ਼ੀ ਦੁੱਗਣੀ ਚੌਗੁਣੀ ਹੋ ਜਾਂਦੀ ਹੈ।
ਵਾਧਾ ਹੋ ਜਾਂਦਾ ਖੁਸ਼ੀ, ਹੌਸਲਾ ਹੋ ਜਾਂਦਾ ਕਿਸਾਨ ਨੂੰ।
ਹਾਂ
ਚੇਅਰਮੈਨ ਸਾਹਿਬ ਆਏ ਹੈ।
ਹਾਂ,
ਜ਼ਿਮੀਂਦਾਰਾਂ ਦਾ, ਲੇਬਰਾਂ ਦਾ ਸਾਰਾ ਹੌਸਲਾ।
ਸਾਰਾ ਹੌਸਲਾ ਵਧ ਗਿਆ।
ਵਧੀਆ ਵਧੀਆ ਸੋਚ ਹੈ।
ਤਾਂ ਕਿਵੇਂ ਲੱਗਿਆ ਫਿਰ? ਤੁਸੀਂ ਇੱਥੇ ਆੜ੍ਹਤ ਦਾ ਕੰਮ ਕਰਦੇ ਹੋ, ਤਾਂ ਲੀਡਰ ਆਉਂਦੇ ਨੇ, ਪੁੱਛ ਕੇ ਚਲੇ ਜਾਂਦੇ ਨੇ, ਪਰ ਅੱਜ ਇੱਕ ਇੱਕ ਤਸਵੀਰਾਂ ਬਦਲ ਰਹੀਆਂ ਨੇ।
ਬਹੁਤ ਵਧੀਆ ਲੱਗਿਆ, ਚੇਅਰਮੈਨ ਸਾਹਿਬ ਆਏ ਇੱਥੇ, ਕਹਿੰਦੇ ਦੁੱਖ ਸਾਂਝੇ ਕਰਨੇ, ਖੁਸ਼ੀਆਂ ਵੰਡਣੀਆਂ ਬਹੁਤ ਵਧੀਆ ਲੱਗਦਾ ਹੈ। ਅੱਗੇ ਕੀ ਪਾਰਟੀਆਂ ਹੁੰਦੀਆਂ ਸੀ, ਤਕਰੀਬਨ ਲੀਡਰਾਂ ਨੂੰ ਨਾ ਮੌਕੇ ਤੇ ਦੇਖਿਆ ਜਾਂਦਾ ਸੀਗਾ ਵੀ ਜਦੋਂ ਵੋਟਾਂ ਆਉਂਦੀਆਂ ਸੀ ਉਸੇ ਟਾਈਮ ਦੇਖਿਆ ਜਾਂਦਾ ਸੀਗਾ ਵੀ ਮਹੀਨਾ ਦੋ ਮਹੀਨਾ ਜਾ ਕੇ ਪੁੱਛਣਾ ਜੀ, ਹਾਂਜੀ ਕੀ ਗੱਲ ਹੈ ਜੀ, ਕਿਵੇਂ ਆ ਹਾਲ ਚਾਲ। ਇਹ ਸਾਨੂੰ ਹਜੇ ਕੋਈ ਵੋਟਾਂ ਹੈ ਨਹੀਂ, ਕੁਝ ਵੀ ਹੈ ਨਹੀਂ, ਬਹੁਤ ਟਾਈਮ ਦੂਰ ਪਿਆ। ਚੇਅਰਮੈਨ ਸਾਹਿਬ ਆਏ, ਬਹੁਤ ਖੁਸ਼ੀ ਹੋਈ ਮੰਡੀ 'ਚ ਇੱਥੇ ਲੇਬਰ ਦਾ ਹਾਲ ਚਾਲ ਪੁੱਛਿਆ, ਕਿਸਾਨ ਭਰਾਵਾਂ ਨਾਲ ਖੁਸ਼ੀ ਸਾਂਝੀ ਕੀਤੀ ਦੀਵਾਲੀ ਦੀ, ਬਹੁਤ ਵਧੀਆ ਲੱਗ ਰਿਹਾ।
ਬਹੁਤ ਬਹੁਤ ਧੰਨਵਾਦ। ਤਾਂ ਇਹ ਬਦਲਦੀ ਤਸਵੀਰ ਹੈ ਜੀ। ਕਹਿੰਦੇ ਜਦੋਂ ਇੱਕ ਦੂਸਰੇ ਦੇ ਨਾਲ ਖੁਸ਼ੀਆਂ ਸਾਂਝੀਆਂ ਹੋਣ ਲੱਗ ਜਾਣ ਨਾ, ਤਾਂ ਉਹ ਬਦਲਦੀ ਤਸਵੀਰ ਤਾਂ ਕਿਹਾ ਜਾਂਦਾ ਵੀ ਉਹ ਸਮਾਂ ਜਿਹੜਾ ਉਹ ਪਲ ਹੈ ਉਹ ਦੂਣੇ ਚੌਣੇ ਹੋ ਜਾਂਦੇ। ਅੱਜ ਕਿਸਾਨਾਂ ਦੇ ਨਾਲ ਮੰਡੀਆਂ ਦੇ ਵਿੱਚ ਦੀਵਾਲੀਆਂ ਮਨਾਈਆਂ ਜਾ ਰਹੀਆਂ ਨੇ, ਤਾਂ ਇਹ ਬਦਲਦੀ ਤਸਵੀਰ ਹੈ। ਮੈਂ ਬਠਿੰਡਾ ਤੋਂ ਹੈਰੀ ਦੇ ਨਾਲ ਜੱਸੀ ਬਰਾੜ, ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ। ਸਤਿ ਸ਼੍ਰੀ ਅਕਾਲ।